ਅੱਜ ਅਸੀਂ ਬਣਾਵਾਂਗੇ ਸਰਦੀਆਂ ਦਾ ਸਪੈਸ਼ਲ ਕੱਚੀ ਹਲਦੀ ਤੇ ਅਦਰਕ ਦਾ ਬਹੁਤ ਹੀ ਹਾਜ਼ਮੇਦਾਰ ਤੇ ਇਮਿਊਨਿਟੀ ਬੂਸਟ ਅਚਾਰ, ਬਿਨਾਂ ਤੇਲ ਤੋਂ ਬਣਾਵਾਂਗੇ। ਤੇ ਜੋ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਲਈ ਵੀ ਬਹੁਤ ਹੀ ਲਾਹੇਵੰਦ ਹੁੰਦਾ ਹੈ ਤੇ ਜਾਂ ਜਿਨ੍ਹਾਂ ਦੇ ਜੁਆਇੰਟ ਪੇਨ ਹੁੰਦੇ ਨੇ, ਜੋੜਾਂ ਵਿੱਚ ਦਰਦ ਹੁੰਦੀ ਹੈ, ਸਵੈਲਿੰਗ ਹੁੰਦੀ ਹੈ, ਉਹਨਾਂ ਲਈ ਵੀ ਬਹੁਤ ਹੈਲਦੀ ਹੁੰਦਾ ਹੈ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ ਸਰਦੀਆਂ ਵਿੱਚ ਰੈਸਪੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਜੋੜਾ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਬਹੁਤ ਹੀ ਹੈਲਦੀ, ਇਮਿਊਨਿਟੀ ਬੂਸਟਰ ਤੇ ਹਾਜ਼ਮੇਦਾਰ ਅਚਾਰ ਬਣਾਉਣ ਦੀ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਜੋ ਕੱਚੀ ਹਲਦੀ ਲਈ ਹੈ, 250 ਗ੍ਰਾਮ ਲਈ ਹੈ। ਆਸਾਨੀ ਨਾਲ ਮਿਲ ਜਾਂਦੀ ਹੈ ਸਰਦੀਆਂ ਵਿੱਚ ਜੋ ਕੱਚੀ ਹਲਦੀ ਹੁੰਦੀ ਹੈ। ਤੇ ਆਪਾਂ ਇਹਨੂੰ ਅਚਾਰ ਬਣਾ ਕੇ ਫਿਰ ਯੂਜ਼ ਕਰਾਂਗੇ। ਤੇ ਆਪਾਂ ਜੋ ਅਦਰਕ ਹੈ, ਉਹ ਵੀ ਮੈਂ ਤਕਰੀਬਨ 250 ਗ੍ਰਾਮ ਹੀ ਲਿਆ ਹੈ ਤੇ ਆਪਾਂ ਦੋਨਾਂ ਦਾ ਅਚਾਰ ਬਣਾਵਾਂਗੇ। ਜੋ ਹਲਦੀ ਹੈ ਤੇ ਅਦਰਕ ਹੈ, ਸਰਦੀਆਂ ਵਿੱਚ ਜ਼ਰੂਰ ਤੋਂ ਯੂਜ਼ ਕਰਨਾ ਚਾਹੀਦਾ ਹੈ। ਤੇ ਆਪਾਂ ਇਹਦਾ ਬਹੁਤ ਹੀ ਸੌਖਾ ਵਾਲਾ ਅਚਾਰ ਦੀ ਰੈਸਪੀ ਬਣਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜੋ ਹਲਦੀ ਹੈ ਨਾ, ਉਹਨੂੰ ਛਿੱਲ ਲੈਣਾ ਹੈਗਾ, ਹਲਕਾ ਹਲਕਾ ਛਿੱਲ ਲੈਣਾ ਇਹਨੂੰ। ਤੁਸੀਂ ਦੇਖ ਸਕਦੇ ਹੋ, ਬਹੁਤ ਆਸਾਨੀ ਨਾਲ ਇਹਦਾ ਜੋ ਛਿਲਕਾ ਹੈ ਨਾ, ਉਤਰ ਜਾਏਗਾ। ਚਾਕੂ ਦੇ ਨਾਲ ਇਹਨੂੰ ਹਲਕਾ ਜਿਹਾ ਆਪਾਂ ਸਕ੍ਰੈਚ ਕਰਾਂਗੇ ਤੇ ਉਤਰ ਜਾਏਗਾ। ਬਿਲਕੁਲ ਅਦਰਕ ਦੀ ਤਰ੍ਹਾਂ ਲੱਗਦੀ ਹੈ ਬਾਹਰੋਂ ਤੇ ਤੁਸੀਂ ਪਰ ਦੇਖ ਸਕਦੇ ਹੋ ਅੰਦਰੋਂ ਇਹਦਾ ਕਲਰ ਕਿੰਨਾ ਵਧੀਆ ਹੈਗਾ, ਹਲਦੀ ਦਾ ਕਲਰ। ਤੇ ਬਹੁਤ ਹੀ ਇਮਿਊਨਿਟੀ ਬੂਸਟਰ ਹੁੰਦੀ ਹੈ, ਬਹੁਤ ਜ਼ਿਆਦਾ ਵਿਟਾਮਿਨਸ ਹੁੰਦੇ ਨੇ। ਸਰਦੀਆਂ ਵਿੱਚ ਇਹਦੀ ਜ਼ਰੂਰ ਤੋਂ ਯੂਜ਼ ਕਰਨੀ ਚਾਹੀਦੀ ਹੈ। ਤੇ ਆਪਾਂ ਇਹਦਾ ਅਚਾਰ ਬਣਾਵਾਂਗੇ ਜੋ ਕਿ ਬਹੁਤ ਹੀ ਹਾਜ਼ਮੇਦਾਰ ਬਣ ਕੇ ਤਿਆਰ ਹੋਏਗਾ। ਤੇ ਆਪਾਂ ਸਾਰੀ ਜਿਹੜੀ ਹਲਦੀ ਹੈ, ਦੇਖੋ ਤੁਸੀਂ, ਸਾਰੀ ਨੂੰ ਛਿੱਲ ਲਿਆ, ਹੱਥਾਂ ਉੱਤੇ ਵੀ ਥੋੜਾ ਥੋੜਾ ਕਲਰ ਲੱਗ ਗਿਆ ਹੈ ਛਿੱਲਦੇ ਹੋਏ। ਤੇ ਆਪਾਂ ਜੋ ਹਲਦੀ ਹੈ ਨਾ, ਉਹਨੂੰ ਜੋ ਬਾਕੀ ਦੇ ਪੀਸਿਸ ਨੇ ਨਾ, ਉਹਨਾਂ ਨੂੰ ਵੀ ਇਸੇ ਤਰ੍ਹਾਂ ਉਹਦੇ ਜੋ ਸਾਈਡ ਤੇ ਛੋਟੇ ਪੀਸਿਸ ਨੇ ਨਾ, ਉਹਨਾਂ ਨੂੰ ਵੀ ਆਪਾਂ ਉਤਾਰ ਲੈਣਾ, ਉਹਨਾਂ ਵੀ ਯੂਜ਼ ਕਰਾਂਗੇ। ਪਰ ਆਪਾਂ ਉਹਨਾਂ ਨੂੰ ਪਹਿਲੇ ਥੋੜਾ ਜਿਹਾ ਇਸ ਤਰ੍ਹਾਂ ਉਤਾਰ ਕੇ ਰੱਖ ਲੈਂਦੇ ਹਾਂ ਤਾਂ ਜੋ ਛਿੱਲਣ ਵਿੱਚ ਆਸਾਨੀ ਰਵੇ। ਬਾਅਦ ਵਿੱਚ ਉਹਨਾਂ ਨੂੰ ਵੀ ਛਿੱਲ ਕੇ ਆਪਾਂ ਯੂਜ਼ ਕਰ ਲੈਣਾ, ਸਾਰੀ ਹਲਦੀ ਨੂੰ ਯੂਜ਼ ਕਰਨਾ ਹੈ। ਇਸੇ ਤਰ੍ਹਾਂ ਹੀ ਆਪਾਂ ਜੋ ਬਾਕੀ ਦੀ ਹਲਦੀ ਰਹਿ ਗਈ ਹੈ ਨਾ, ਉਹਨੂੰ ਵੀ ਸਾਰੀ ਨੂੰ ਇਸੇ ਤਰ੍ਹਾਂ ਹੀ ਛਿੱਲ ਲੈਣਾ ਹੈ, ਹਲਕੇ ਹਲਕੇ ਉਹਨੂੰ ਸਕ੍ਰੈਚ ਕਰਨਾ ਹੈ ਤੇ ਬੜੀ ਆਸਾਨੀ ਦੇ ਨਾਲ ਜੋ ਸਾਡੀ ਸਾਰੀ ਹਲਦੀ ਹੈ, ਆਪਾਂ ਛਿੱਲ ਕੇ ਸਾਰੀ ਨੂੰ ਇੱਕ ਸਾਈਡ ਦੇ ਉੱਤੇ ਰੱਖ ਦਿੰਦੇ ਹਾਂ। ਹੁਣ ਜੋ ਸਾਡੇ ਕੋਲ ਅਦਰਕ ਹੈ ਨਾ, ਅਸੀਂ ਉਹਨੂੰ ਵੀ ਸਭ ਤੋਂ ਪਹਿਲਾਂ ਛਿੱਲ ਲੈਂਦੇ ਹਾਂ। ਇਸੇ ਤਰ੍ਹਾਂ ਹਲਦੀ ਤਰ੍ਹਾਂ ਹਲਕਾ ਹਲਕਾ ਆਪਾਂ ਉਹਨੂੰ ਵੀ ਚਾਕੂ ਦੇ ਨਾਲ ਸਕ੍ਰੈਚ ਕਰਕੇ ਛਿੱਲ ਲਵਾਂਗੇ। ਬਹੁਤ ਆਸਾਨੀ ਦੇ ਨਾਲ ਜੋ ਅਦਰਕ ਹੈ ਨਾ ਸਰਦੀਆਂ ਵਾਲਾ, ਉਹ ਵੀ ਬਹੁਤ ਆਸਾਨੀ ਦੇ ਨਾਲ ਛਿੱਲਿਆ ਜਾਂਦਾ ਹੈ। ਤੇ ਆਪਾਂ ਜੋ ਆਪਣਾ ਅਦਰਕ ਹੈ ਨਾ, ਇਹਨੂੰ ਪਹਿਲੇ ਵਾਸ਼ ਕਰ ਲਿਆ ਸੀ ਮੈਂ ਚੰਗੀ ਤਰ੍ਹਾਂ ਦੇ।
ਤੇ ਹਲਦੀ ਨੂੰ ਵੀ ਧੋ ਲਿਆ ਸੀਗਾ ਪਾਣੀ ਦੇ ਨਾਲ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਛਿਲਕਾ ਉਤਾਰ ਲਵਾਂਗੇ। ਕੋਈ ਮਿੱਟੀ ਵਗੈਰਾ ਜੋ ਇੰਪਿਉਰਿਟੀਜ਼ ਲੱਗੀ ਹੁੰਦੀ ਨਾ, ਚੰਗੀ ਤਰ੍ਹਾਂ ਸਾਫ਼ ਹੋ ਜਾਏ, ਕਿਉਂਕਿ ਆਪਾਂ ਬਾਅਦ ਵਿੱਚ ਇਹਨੂੰ ਵਾਸ਼ ਨਹੀਂ ਕਰਨਾ ਹੈ। ਪਹਿਲੇ ਵਾਸ਼ ਕਰਕੇ ਤੇ ਸੁਕਾ ਲਿਆ ਸੀ ਆਪਾਂ ਹਲਦੀ ਤੇ ਅਦਰਕ ਨੂੰ। ਉਸ ਤੋਂ ਬਾਅਦ ਆਪਾਂ ਇਹਦਾ ਜੋ ਛਿਲਕਾ ਹੈ ਨਾ, ਉਹ ਉਤਾਰਾਂਗੇ। ਤੇ ਹੁਣ ਛਿਲਕਾ ਸਾਰੇ ਦਾ ਆਪਾਂ ਇਸੇ ਤਰ੍ਹਾਂ ਜੋ ਅਦਰਕ ਹੈ ਨਾ, ਉਹਦਾ ਵੀ ਸਾਰੇ ਛਿਲਕੇ ਇਸ ਤਰ੍ਹਾਂ ਉਤਾਰ ਲੈਣੇ। ਜੋ ਅਦਰਕ ਹੈ, ਤੁਸੀਂ ਦੇਖਣਾ ਹੈ ਕਿਤੋਂ ਬਿਲਕੁਲ ਵੀ ਗਲਿਆ ਹੋਇਆ ਨਹੀਂ ਯੂਜ਼ ਕਰਨਾ ਅਚਾਰ ਪਾਉਣ ਲਈ। ਅਗਰ ਕਿਤੋਂ ਥੋੜ੍ਹਾ ਬਹੁਤਾ ਗਲਿਆ ਹੈ ਨਾ, ਉਹਨੂੰ ਉਤਾਰ ਦੇਣਾ ਹੈ। ਬਿਲਕੁਲ ਸਹੀ ਵਾਲਾ ਜੋ ਅਦਰਕ ਹੈ ਨਾ, ਉਹੀ ਆਪਾਂ ਅਚਾਰ 'ਚ ਯੂਜ਼ ਕਰਨਾ ਹੈਗਾ। ਤੇ ਆਪਾਂ ਜੋ ਸਾਡਾ ਬਾਕੀ ਦਾ ਅਦਰਕ ਹੈ ਨਾ, ਉਹਨੂੰ ਵੀ ਸਾਰੇ ਨੂੰ ਇਸੇ ਤਰ੍ਹਾਂ ਸਕ੍ਰੈਚ ਕਰਕੇ ਤੇ ਚੰਗੀ ਤਰ੍ਹਾਂ ਦੇ ਛਿੱਲ ਲਵਾਂਗੇ। ਬਿਲਕੁਲ ਆਪਾਂ ਛਿੱਲ ਲਿਆ, ਅਦਰਕ ਨੂੰ ਵੀ ਛਿੱਲ ਲਿਆ ਤੇ ਜੋ ਸਾਡੀ ਹਲਦੀ ਹੈ, ਉਹ ਵੀ ਛਿੱਲ ਕੇ ਰੈਡੀ ਹੋ ਗਈ ਹੈ। ਹੁਣ ਆਪਾਂ ਇਹਨਾਂ ਦੀ ਚੋਪਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜੋ ਅਦਰਕ ਹੈ ਨਾ, ਉਹਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ। ਇਸ ਤਰ੍ਹਾਂ ਆਸਾਨੀ ਦੇ ਨਾਲ ਜੋ ਅਚਾਰ ਹੈ ਨਾ, ਆਪਾਂ ਯੂਜ਼ ਕਰ ਸਕਾਂਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਇਹਦੇ ਜੋ ਧਾਗੇ ਹੁੰਦੇ ਨੇ ਨਾ, ਇਸ ਤਰ੍ਹਾਂ ਉਹ ਵੀ ਨਹੀਂ ਮੂੰਹ 'ਚ ਆਉਂਦੇ। ਤੇ ਆਪਾਂ ਲੰਬਾ ਲੰਬੇ ਸਲਾਈਸਿਸ ਵਿੱਚ ਜੋ ਸਾਡਾ ਅਦਰਕ ਹੈ ਨਾ, ਉਹਨੂੰ ਕੱਟ ਲੈਣਾ ਹੈ। ਤੇ ਜੋ ਅਦਰਕ ਦਾ ਅਚਾਰ ਹੈ ਨਾ, ਬਹੁਤ ਜ਼ਿਆਦਾ ਹਾਜ਼ਮੇਦਾਰ ਹੁੰਦਾ ਹੈ। ਤੁਸੀਂ ਜ਼ਰੂਰ ਤੋਂ ਜਦੋਂ ਵੀ ਖਾਣਾ ਖਾਓ, ਅਦਰਕ ਤੇ ਹਲਦੀ ਦੇ ਅਚਾਰ ਨੂੰ ਖਾਓ, ਖਾਣਾ ਬਹੁਤ ਹੀ ਜਲਦੀ ਡਾਈਜੈਸਟ ਹੋ ਜਾਂਦਾ ਹੈ। ਤੇ ਜੋ ਹਲਦੀ ਹੈ ਨਾ, ਇਹ ਬਹੁਤ ਹੀ ਹੈਲਦੀ ਹੁੰਦੀ ਹੈ ਸਕਿਨ ਲਈ ਵੀ ਤੇ ਪੂਰੀ ਬਾਡੀ ਦੇ ਲਈ। ਬਹੁਤ ਇਮਿਊਨਿਟੀ ਬੂਸਟਰ ਵੀ ਹੁੰਦੀ ਹੈ। ਕਾਫੀ ਸਾਰੀਆਂ ਜੋ ਸਰਦੀ ਵਿੱਚ ਕੋਲਡ ਵਗੈਰਾ ਜੋ ਬਿਮਾਰੀਆਂ ਵਗੈਰਾ ਲੱਗਦੀਆਂ ਨੇ ਨਾ, ਉਹਨਾਂ ਠੀਕ ਹੋ ਜਾਂਦੀਆਂ ਨੇ। ਤੇ ਆਪਾਂ ਸਾਰਾ ਜੋ ਅਦਰਕ ਹੈ ਨਾ, ਉਹ ਸਾਰੇ ਨੂੰ ਇਸੇ ਤਰ੍ਹਾਂ ਲੰਬਾ ਲੰਬਾ ਕੱਟ ਕੇ ਇੱਕੋ ਤਰ੍ਹਾਂ ਦੇ ਪੀਸਿਸ ਵਿੱਚ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਦੇ ਉੱਤੇ ਰੱਖ ਦਿੰਦੇ ਹਾਂ। ਹੁਣ ਆਪਾਂ ਕੋਲ ਜੋ ਹਲਦੀ ਹੈ ਨਾ, ਉਹਨੂੰ ਵੀ ਆਪਾਂ ਸੇਮ ਜਿਸ ਤਰ੍ਹਾਂ ਕਿ ਅਦਰਕ ਕੱਟਿਆ ਨਾ, ਉਸੇ ਸਾਈਜ਼ ਦੇ ਵਿੱਚ ਕੱਟਾਂਗੇ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਅਦਰਕ ਕੱਟਿਆ, ਉਸੇ ਤਰ੍ਹਾਂ ਆਪਾਂ ਜਿਹੜੀ ਹਲਦੀ ਹੈ ਨਾ, ਇਹਨੂੰ ਪਹਿਲੇ ਇਸ ਤਰ੍ਹਾਂ ਕਰ ਲਵਾਂਗੇ ਸਲਾਈਸਿਸ ਵਿੱਚ, ਫਿਰ ਲੰਬਾ ਲੰਬਾ ਆਪਾਂ ਕੱਟ ਲਵਾਂਗੇ। ਤੇ ਅਚਾਰ ਬਹੁਤ ਹੀ ਈਜ਼ੀ ਬਣ ਜਾਂਦਾ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਕਾਫੀ ਦੇਰ ਚੱਲਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਜਿੰਨੀ ਮਰਜ਼ੀ ਤੁਸੀਂ ਦੇਰ ਰੱਖੋ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਘਰ ਵਿੱਚ ਹਮੇਸ਼ਾ ਹੀ ਬਣਾ ਕੇ ਰੱਖਣਾ ਚਾਹੀਦਾ ਹੈ, ਬੱਚਿਆਂ ਨੂੰ ਵੀ ਦੇਣਾ ਚਾਹੀਦਾ ਹੈ ਤੇ ਵੱਡਿਆਂ ਨੂੰ ਵੀ। ਤੇ ਆਪਣੇ ਜੋ ਛੋਟੇ ਛੋਟੇ ਸਾਈਡ ਤੋਂ ਆਪਾਂ ਪੀਸਿਸ ਉਤਾਰੇ ਸਨ ਨਾ ਹਲਦੀ ਦੇ, ਉਹਨਾਂ ਨੂੰ ਵੀ ਆਪਾਂ ਛਿੱਲ ਕੇ ਰੱਖ ਲਿਆ ਸੀ ਤੇ ਆਪਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲੈਣਾ ਹੈ। ਛੋਟੇ ਪੀਸਿਸ ਨੇ ਉਹਨਾਂ ਦੇ, ਪਰ ਆਪਾਂ ਛੋਟੇ ਪੀਸਿਸ ਨੂੰ ਵੀ ਇਸ ਤਰ੍ਹਾਂ ਕੱਟ ਲੈਣਾ। ਇਸੇ ਤਰ੍ਹਾਂ ਜੋ ਬਾਕੀ ਦੀ ਹਲਦੀ ਹੈ ਨਾ, ਉਹਨੂੰ ਵੀ ਸਾਰੀ ਨੂੰ ਆਪਾਂ ਕੱਟ ਕੇ ਰੱਖ ਲੈਣਾ ਹੈਗਾ। ਹਲਦੀ ਦਾ ਬਹੁਤ ਵਧੀਆ ਕਲਰ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸਾਰੀ ਹਲਦੀ ਨੂੰ ਕੱਟ ਕੇ ਰੱਖ ਲਿਆ। ਹੁਣ ਆਪਾਂ ਕੀ ਕਰਨਾ ਹੈ, ਇਹਦੇ ਲਈ ਸਪੈਸ਼ਲ ਇੰਗਰੀਡੀਐਂਟਸ ਹੈ, ਉਹ ਆਪਾਂ ਯੂਜ਼ ਕਰਨਾ ਹੈ। ਇਹਦੇ ਲਈ ਮੈਂ ਨਿੰਬੂ ਲਏ ਨੇ, ਤਕਰੀਬਨ 5-6 ਨਿੰਬੂ ਹੋਣਗੇ।
ਤੇ ਆਪਾਂ ਇਹਦੇ ਵਿੱਚ ਉਹ ਪਾਵਾਂਗੇ। ਆਪਾਂ ਇਹਦੇ ਵਿੱਚ ਬਿਲਕੁਲ ਵੀ ਤੇਲ ਯੂਜ਼ ਨਹੀਂ ਕਰਾਂਗੇ। ਬਹੁਤ ਇੰਸਟੈਂਟ ਤਰੀਕੇ ਨਾਲ ਆਪਾਂ ਜਿਹੜਾ ਅਚਾਰ ਹੈ ਨਾ, ਉਹ ਬਣਾਵਾਂਗੇ ਤੇ ਕਦੇ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਤੇ ਬਹੁਤ ਟੇਸਟੀ ਵੀ ਲੱਗਦਾ ਹੈ। ਹੈਲਦੀ ਤਾਂ ਹੁੰਦਾ ਹੀ ਹੈ, ਇਮਿਊਨਿਟੀ ਬੂਸਟਰ ਵੀ। ਨਾਲ ਦੀ ਨਾਲ ਆਪਾਂ ਇਹਦੇ ਵਿੱਚ ਜੋ ਨਿੰਬੂ ਪਾਵਾਂਗੇ ਨਾ, ਉਹਦੇ ਨਾਲ ਇਹ ਹੋਰ ਜ਼ਿਆਦਾ ਟੇਸਟੀ ਵੀ ਬਣਦਾ, ਬਹੁਤ ਜ਼ਿਆਦਾ ਟੈਂਪਟਿੰਗ ਬਣ ਕੇ ਤਿਆਰ ਹੁੰਦਾ ਹੈ। ਤੇ ਆਪਾਂ ਸਾਰੇ ਨਿੰਬੂਆਂ ਨੂੰ ਇਸ ਤਰ੍ਹਾਂ ਕੱਟ ਲਿਆ। ਫਿਰ ਆਪਾਂ ਇਹਨਾਂ ਦਾ ਜੋ ਨਿੰਬੂ ਨੇ ਨਾ, ਇਹਨਾਂ ਦਾ ਰਸ ਨਿਕਾਲ ਲੈਣਾ ਸਾਰੇ ਨਿੰਬੂਆਂ ਦਾ। ਪੰਜ ਛੇ ਨਿੰਬੂ, ਬਹੁਤ ਸਾਰੇ ਇਹਦੇ ਵਿੱਚ ਨਿੰਬੂ ਪੈਂਦੇ ਨੇ। ਆਪਾਂ ਨਿੰਬੂ ਕੱਟ ਕੇ ਨਹੀਂ ਪਾਣੇ, ਆਪਾਂ ਇਹਦੇ ਵਿੱਚ ਨਿੰਬੂਆਂ ਦਾ ਜੋ ਫਰੈਸ਼ ਜੂਸ ਹੈ ਨਾ, ਉਹ ਯੂਜ਼ ਕਰਨਾ ਹੈਗਾ। ਤੇ ਆਪਾਂ ਸਾਰੇ ਜੋ ਆਪਣੇ ਨਿੰਬੂ ਨੇ, ਉਹਨਾਂ ਦਾ ਇਸੇ ਤਰ੍ਹਾਂ ਜੂਸ ਨਿਕਾਲ ਲੈਣਾ ਹੈਗਾ। ਇਹਦੇ ਨਾਲ ਆਪਾਂ ਜਿਹੜਾ ਜੋ ਨਿੰਬੂ ਪਾਵਾਂਗੇ ਨਾ, ਉਹਦੇ ਵਿੱਚ ਹਲਦੀ ਤੇ ਅਦਰਕ ਉਹਦੇ ਵਿੱਚ ਡਿੱਪ ਰਹਿਣਗੇ ਨਾ, ਤੇ ਬਹੁਤ ਟੈਂਪਟਿੰਗ, ਖੱਟੇ ਚਟਪਟੇ ਬਣੇਗੀ ਹਲਦੀ ਤੇ ਹੋਰ ਜ਼ਿਆਦਾ ਹੈਲਦੀ ਬਣ ਜਾਏਗੀ ਨਿੰਬੂ ਦੇ ਨਾਲ, ਤੇ ਵਿਟਾਮਿਨ ਸੀ ਵੀ ਆ ਜਾਏਗਾ ਨਾਲ ਹੀ ਵਿੱਚ ਇਹਦੇ। ਤੇ ਹੁਣ ਆਪਾਂ ਕੀ ਕਰਾਂਗੇ, ਅਚਾਰ ਪਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਕੱਚ ਦਾ ਬਾਉਲ ਲਿਆ ਹੈ, ਉਹਦੇ ਵਿੱਚ ਅਦਰਕ ਦੇ ਪੀਸਿਸ ਕੱਟ ਕੇ ਰੱਖੇ ਹੋਏ ਨੇ ਨਾ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਔਰ ਜੋ ਹਲਦੀ ਹੈਗਾ ਨਾ, ਉਹਦੇ ਪੀਸਿਸ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਆ। ਬਹੁਤ ਜਲਦੀ ਤੁਸੀਂ ਦੇਖ ਸਕਦੇ ਹੋ, ਫਟਾਫਟ ਆਪਾਂ ਹਲਦੀ ਨੂੰ ਛਿੱਲ ਲਿਆ, ਚੌਪ ਕੀਤਾ। ਸਿਰਫ 5 ਮਿੰਟ 'ਚ ਹੀ ਸਾਡਾ ਜਿਹੜਾ ਅਚਾਰ ਹੈ ਨਾ, ਬਣ ਜਾਣਾ। ਨਾ ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਪਾਣੇ ਨੇ, ਨਾ ਆਇਲ ਪਾਣਾ ਹੈ, ਸਿਰਫ ਆਪਾਂ ਇਹਦੇ ਵਿੱਚ ਨਮਕ ਪਾਣਾ ਹੈ। ਮੈਂ ਇੱਕ ਵੱਡਾ ਚਮਚ ਭਰ ਕੇ ਨਮਕ ਪਾ ਰਹੀ ਹਾਂ ਤੇ ਅੱਧਾ ਛੋਟਾ ਚਮਚ ਭਰ ਕੇ ਲਾਲ ਮਿਰਚ ਪਾ ਰਹੀ ਹਾਂ ਤੇ ਅੱਧਾ ਛੋਟਾ ਚਮਚ ਭਰ ਕੇ ਜੋ ਕਾਲਾ ਨਮਕ ਹੈ ਨਾ, ਉਹ ਪਾ ਰਹੀ ਹਾਂ ਤੇ ਇੱਕ ਚਮਚ ਭਰ ਕੇ ਜੋ ਅਜਵਾਇਨ ਹੈ ਨਾ ਸਾਬਤ ਵਾਲੀ, ਉਹ ਪਾ ਰਹੀ ਹਾਂ। ਤੇ ਹੁਣ ਮਸਾਲੇ ਪਾਉਣ ਤੋਂ ਬਾਅਦ ਆਪਾਂ ਜੋ ਜੂਸ ਕੱਢ ਕੇ ਰੱਖਿਆ ਸੀ ਨਾ ਪੰਜ ਛੇ ਨਿੰਬੂਆਂ ਦਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣਾ। ਬਸ ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਹੋਰ ਮਸਾਲੇ ਨਹੀਂ ਪਾਣੇ, ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ। ਬਹੁਤ ਸਿੰਪਲ ਜਿਹਾ ਅਚਾਰ ਹੈ, ਪਰ ਬਹੁਤ ਹੀ ਜ਼ਿਆਦਾ ਹੈਲਦੀ ਹੈ, ਇਮਿਊਨਿਟੀ ਬੂਸਟਰ ਹੈ। ਇਹ ਤੁਸੀਂ ਹਰ ਵਾਰ ਸਰਦੀਆਂ 'ਚ ਜ਼ਰੂਰ ਬਣਾਇਆ ਕਰੋ। ਤੇ ਆਪਾਂ ਇਹਨੂੰ ਫਟਾਫਟ ਸਿਰਫ 5 ਮਿੰਟ ਤੋਂ ਵੀ ਘੱਟ ਟਾਈਮ ਦੇ ਵਿੱਚ ਬਣਾ ਕੇ ਰੈਡੀ ਕਰ ਲਿਆ ਹੈ। ਬਹੁਤ ਹੀ ਸਿੰਪਲ ਮਸਾਲੇ ਪਾਏ ਨੇ, ਨਮਕ ਪਾਇਆ ਹੈ ਤੇ ਲਾਲ ਮਿਰਚ ਪਾਈ ਹੈ ਹਲਕੀ ਜਿਹੀ, ਕਾਲਾ ਨਮਕ ਪਾਇਆ ਹੈ, ਅਜਵਾਇਨ ਪਾਈ ਹੈ, ਉਹ ਵੀ ਬਹੁਤ ਹਾਜ਼ਮੇਦਾਰ ਹੁੰਦੀ ਹੈ ਜੋ ਅਜਵਾਇਨ ਵੀ ਹੁੰਦੀ ਹੈ, ਤੇ ਨਿੰਬੂ ਪਾਇਆ ਹੈ। ਤੇ ਸਾਡਾ ਜੋ ਅਚਾਰ ਹੈ, ਬਣ ਕੇ ਰੈਡੀ ਹੋ ਗਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਲੈਣਾ ਸੀ। ਬਹੁਤ ਅੱਛੀ ਤਰ੍ਹਾਂ ਆਪਾਂ ਸਭ ਨੂੰ ਮਿਕਸ ਕਰ ਲਿਆ ਹੈ ਤੇ ਸਾਡਾ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਆਪਾਂ ਹੁਣ ਇੱਕ ਕੱਚ ਦਾ ਇਸ ਤਰ੍ਹਾਂ ਦਾ ਮਰਤਬਾਨ ਲੈਣਾ ਹੈ, ਬਿਲਕੁਲ ਸੁੱਕਾ ਹੋਇਆ ਹੋਣਾ ਚਾਹੀਦਾ ਹੈ, ਧੁੱਪ ਲਗਾ ਕੇ। ਤੇ ਫਿਰ ਇਹਦੇ ਵਿੱਚ ਜੋ ਆਪਣਾ ਸਾਰਾ ਅਚਾਰ ਹੈ ਨਾ, ਆਪਾਂ ਟਰਾਂਸਫਰ ਕਰ ਦੇਣਾ ਹੈ। ਬਹੁਤ ਥੋੜ੍ਹੀ ਜਿਹੀ ਕੁਆਂਟਿਟੀ 'ਚ ਮੈਂ ਬਣਾ ਰਹੀ ਹਾਂ ਨਾ, ਤੇ ਫਿਰ ਜਦੋਂ ਇਹ ਖਤਮ ਹੋ ਜਾਏਗਾ ਨਾ, ਬਹੁਤ ਸੌਖਾ ਹੈ ਬਣਾਉਣਾ, ਤੇ ਆਪਾਂ ਦੁਬਾਰਾ ਤੋਂ ਫਿਰ ਹਲਦੀ ਲੈ ਕੇ ਤੇ ਅਦਰਕ ਲੈ ਕੇ ਦੁਬਾਰਾ ਤੋਂ ਬਣਾ ਲਵਾਂਗੇ।
ਬਹੁਤ ਜ਼ਿਆਦਾ ਮੁਸ਼ਕਿਲ ਨਹੀਂ ਇਹਨੂੰ ਬਣਾਉਣਾ, ਬਹੁਤ ਸੌਖਾ। ਐਜ਼ ਅ ਸੈਲਡ ਵੀ ਤੁਸੀਂ ਇਹਨੂੰ ਯੂਜ਼ ਕਰ ਰਹੇ ਹੋ। ਤੁਸੀਂ ਜੋ ਵੀ ਸੈਲਡ ਬਣਾਉਂਦੇ ਹੋ ਨਾ, ਉਹਦੇ ਵਿੱਚ ਵੀ ਤੁਸੀਂ ਡਰੈਸਿੰਗ ਦੇ ਵਿੱਚ ਇਹਦਾ ਜੋ ਜੂਸ ਹੈ ਨਾ ਲੈਮਨ ਦਾ ਫਲੇਵਰਫੁਲ, ਉਹ ਪਾ ਦਿਓ ਤੇ ਹਲਦੀ ਤੇ ਅਦਰਕ ਕੱਟ ਕੇ ਪਾ ਦਿਓ। ਬਹੁਤ ਹੀ ਹੈਲਦੀ ਵਾਲਾ ਤੁਹਾਡਾ ਜੋ ਸੈਲਡ ਹੋਏਗਾ ਨਾ, ਉਹ ਵੀ ਬਣ ਕੇ ਤਿਆਰ ਹੋਏਗਾ। ਇੱਕ ਤਰ੍ਹਾਂ ਦਾ ਸਾਡਾ ਜੋ ਸੈਲਡ ਤਰ੍ਹਾਂ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਤੁਸੀਂ ਜਿੰਨਾ ਮਰਜ਼ੀ ਹਲਦੀ ਤੇ ਅਦਰਕ ਖਾਣੇ ਦੇ ਨਾਲ ਲੈ ਸਕਦੇ ਹੋ। ਤੇ ਸਾਡਾ ਬਹੁਤ ਹੀ ਹੈਲਦੀ ਵਾਲਾ ਇਮਿਊਨਿਟੀ ਬੂਸਟਰ ਤੇ ਵਿਟਾਮਿਨ ਰਿਚ, ਫਟਾਫਟ 5 ਮਿੰਟ ਚ ਬਣਨ ਵਾਲਾ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਇੱਕ ਵਾਰ ਤੁਸੀਂ ਜ਼ਰੂਰ ਤੋਂ ਟਰਾਈ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੀ ਇਸੇ ਤਰ੍ਹਾਂ ਦੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਨਹੀਂ ਕੀਤਾ ਤੇ ਲਾਈਕ ਤੇ ਸ਼ੇਅਰ ਵੀ ਪਲੀਜ਼ ਜ਼ਰੂਰ ਕਰ ਲੈਣਾ।